ਜਦੋਂ ਅੱਜ ਇੱਕ ਬੱਚਾ ਆਪਣੀ ਮਾਂ ਦਾ ਕਤਲ ਕਰਦਾ ਹੈ ਨਾ, ਇੱਕ ਭਰਾ ਭਰਾ ਦਾ ਕਤਲ ਕਰਦਾ ਹੈ, ਇੱਕ ਪਤੀ ਪਤਨੀ ਤੇ ਪਤਨੀ ਪਤੀ ਦਾ ਕਤਲ ਕਰਦੀ ਹੈ, ਇਹ ਜ਼ਹਿਰ ਕਰਕੇ ਕਰਦੀ ਹੈ। ਨਾਮ ਅੰਮ੍ਰਿਤ ਕੋਲ ਹੁੰਦਾ ਤੇ ਕਦੀ ਕਤਲ ਨਾ ਹੁੰਦਾ। ਨਾਮ ਅੰਮ੍ਰਿਤ ਕੀ ਸੀ? ਦੈਵੀ ਗੁਣ। ਦੈਵੀ ਗੁਣ ਮਨੁੱਖ ਦੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆਉਂਦੇ ਨੇ ਤੇ ਜ਼ਹਿਰ ਬੰਦੇ ਦੀ ਜ਼ਿੰਦਗੀ 'ਚ ਉਦਾਸੀ ਲੈ ਕੇ ਆਉਂਦੀ ਹੈ। ਅੱਜ ਲੋਕ ਜ਼ਹਿਰ ਦੇ ਵਪਾਰੀ ਨੇ। ਲੋਕ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਲੋਕ ਔਗੁਣਾਂ ਦੀਆਂ ਪੰਡਾਂ ਬੰਨ੍ਹੀ ਜਾਂਦੇ ਨੇ, ਗੁਣ ਕੋਈ ਇਕੱਠਾ ਕਰਦਾ ਹੀ ਨਹੀਂ। ਲੋਕ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਸ਼ੇਖ ਫਰੀਦ ਜੀ ਪਤਾ ਕੀ ਆਂਦੇ? ਕਹਿੰਦੇ ਨੇ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਜਦੋਂ ਟਾਈਮ ਸੀ ਬੰਦੇ ਨੇ ਬੇੜਾ ਨਹੀਂ ਤਿਆਰ ਕੀਤਾ, ਉਧਰੋਂ ਹੜ੍ਹ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ, ਹੜ੍ਹ ਆ ਗਿਆ, ਬੰਦਾ ਰੁੜ ਗਿਆ। ਕਿਉਂਕਿ ਜਦੋਂ ਟਾਈਮ ਸੀ ਬੇੜਾ ਤਿਆਰ ਕਰਨ ਦਾ, ਜਦੋਂ ਟਾਈਮ ਸੀ, ਵਕਤ ਸੀ ਕਿ ਕੋਈ ਕਿਸ਼ਤੀ ਤਿਆਰ ਕਰਾਂ। ਆ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਪਿੰਡ ਰਹਿੰਦੇ ਆ ਨਾ, ਜਿਨ੍ਹਾਂ ਦੀਆਂ ਜ਼ਮੀਨਾਂ ਪਰਲੇ ਬੰਨੇ ਆ, ਉਹ ਪ੍ਰਬੰਧ ਵੀ ਪਹਿਲਾਂ ਉਦਾਂ ਦਾ ਕਰਕੇ ਰੱਖਦੇ ਵੀ ਕਿਹੜੇ ਵੇਲੇ ਪਾਣੀ ਚੜ੍ਹ ਆਵੇ, ਕੀ ਪਤਾ ਸਾਨੂੰ ਮੁੜ ਕੇ ਕੋਈ ਬੇੜੀ ਦੀ, ਕਿਸ਼ਤੀ ਦੀ ਲੋੜ ਹੀ ਨਾ ਪਵੇ। ਉਹ ਪ੍ਰਬੰਧ ਕਰਦੇ ਉਹਨਾਂ। ਇੱਥੇ ਹੁਣ ਦੁਨਿਆਵੀ ਕਿਸੇ ਦਰਿਆ ਦੀ ਗੱਲ ਸ਼ੇਖ ਫਰੀਦ ਜੀ ਨਹੀਂ ਕਰ ਰਹੇ। ਕਹਿੰਦੇ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਉਛਲਣ ਲੱਗ ਪਿਆ ਨਾ, ਉਦੋਂ ਤਰਨਾ ਔਖਾ ਹੋਣਾ, ਕਿਉਂਕਿ ਵਖਤ ਸਿਰ ਬੇੜਾ ਨਹੀਂ ਬੱਧਾ। ਹੱਥ ਨਾ ਲਾਏ ਕੁਸੰਬੜੈ, ਜਲ ਜਾਸੀ ਢੋਲਾ। ਆ ਜਿਹੜੀ ਤੂੰ ਮਾਇਆ ਵਿਸ਼ੇ ਵਿਕਾਰ ਆ ਨਾ, ਇਹਨਾਂ ਦੇ ਨਾਲ ਅਟੈਚਮੈਂਟ ਨਾ ਕਰੀਂ, ਇਹਨੇ ਤੈਨੂੰ ਸਾੜ ਦੇਣਾ ਈ। ਇਹਨੇ ਤੈਨੂੰ ਤੇ ਸਾੜਨਾ ਸਾੜਨਾ, ਤੇਰਾ ਟੱਬਰ ਵੀ ਸਾੜ ਕੇ ਸੁਆਹ ਕਰ ਦੇਣਾ। ਕਿੰਨੇ ਟੱਬਰ ਸੜ ਗਏ ਜੀ। ਆਪਾਂ ਨਹੀਂ ਕਹਿੰਦੇ ਇਹੋ ਜਿਹੀ ਅੱਗ ਬਲੀ ਘਰ 'ਚ, ਸਾਰਾ ਵਸਦਾ ਟੱਬਰ ਹੀ ਉਜੜ ਗਿਆ। ਕਿੰਨੇ ਟੱਬਰ ਉਜੜੇ ਜੀ। ਹੱਥ ਨਾ ਲਾਏ ਕੁਸੰਬੜ, ਕੁਸੰਬੇ ਦੇ ਫੁੱਲ ਦੀ ਗੱਲ ਉਹਦਾ, ਕੁਸੰਬੇ ਦਾ ਫੁੱਲ ਵੇਖਣ ਨੂੰ ਬੜਾ ਸੋਹਣਾ ਲੱਗਦਾ, ਪਰ ਸਦਾ ਚਿਰ ਨਹੀਂ ਹੁੰਦਾ। ਜਲ ਜਾਸੀ ਢੋਲਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸੇ ਸ਼ਬਦ ਨੂੰ ਮੁੜ ਕੇ ਹੋਰ ਖੋਲ੍ਹਿਆ। ਕਹਿੰਦੇ ਜਪ ਤਪ ਕਾ ਬੰਧ ਬੇੜੁਲਾ। ਬੇੜਾ ਤਿਆਰ ਕਰਨਾ ਕਿਹੜਾ? ਜਪ ਦਾ ਤੇ ਤਪ ਦਾ, ਸਿਮਰਨ ਦਾ ਤੇ ਸੇਵਾ ਦਾ, ਮੁਸ਼ੱਕਤ ਦਾ, ਮਿਹਨਤ ਦਾ, ਚੰਗੇ ਪਰਮੇਸ਼ਰ ਦੇ ਨਾਮ ਦੈਵੀ ਗੁਣਾਂ ਦਾ। ਜਪ ਤਪ ਕਾ ਬੰਧ ਬੇੜੁਲਾ, ਜਿਤ ਲੰਘੈ ਵਹੇਲਾ। ਜਿਹਦੇ ਨਾਲ ਸੌਖਾ ਲੰਘਿਆ ਜਾ ਸਕਦੇ, ਜੀਵਨ ਸੋਹਣਾ ਬਣ ਸਕੇ। ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਪੰਥ ਕਹਿੰਦੇ ਰਾਹ ਨੂੰ, ਤੇਰਾ ਰਾਹ ਸੌਖਾ ਹੋ ਜਾਏਗਾ ਜੇ ਤੂੰ ਜਪ ਤਪ ਦਾ ਬੇੜਾ ਬੰਨ੍ਹ ਲਵੇਂਗਾ। ਤੇ ਅੱਜ ਤਾਂ ਖੰਡੇ ਦੀ ਪੌਲ ਵਾਸਤੇ ਤਰਲੇ ਲੈਣੇ ਪੈ ਰਹੇ ਕਮੇਟੀਆਂ ਨੂੰ, ਤਰਲੇ ਲੈਣੇ ਪੈਂਦੇ, ਆਓ ਭਾਈ ਗੁਰੂ ਦੇ ਲੜ ਲੱਗ ਜਾਓ, ਗੁਰੂ ਦੀ ਵਿਚਾਰ ਵਾਲੇ ਬੰਨੇ ਤੁਰ ਪਾਓ, ਗੁਰੂ ਦੇ ਉਪਦੇਸ਼ ਨਾਲ ਤੁਰ ਪਾਓ।
ਨਸ਼ਾ ਬੰਦਾ ਖੁਦ ਲੈਣ, ਅੱਛਾ ਨਸ਼ਾ ਖੁਦ ਲੈਣ ਜਾਂਦਾ, ਅੰਮ੍ਰਿਤ ਫ੍ਰੀ ਮਿਲਦਾ, ਇਹ ਤੇ ਖਰਚਾ ਵੀ ਕੋਈ ਨਹੀਂ ਆਉਣਾ ਹੈਗਾ, ਵੀ ਤੇਰੇ ਆਪਣੇ ਅੰਦਰ ਹੀ ਮਰ ਕੇ ਪੀ ਲਾ ਜਿੰਨਾ ਪੀਣਾ, ਖੂਬਸੂਰਤ ਪੀ ਲਾ, ਤੇਰਾ ਜੀਵਨ ਖੂਬਸੂਰਤ ਬਣ ਜਾਏਗਾ। ਅੱਛਾ ਐਸੇ ਐਸੇ ਮੈਂ ਘਰ ਵੇਖੇ ਜਿੱਥੇ ਜਵਾਈ ਅੰਮ੍ਰਿਤਧਾਰੀ ਹੈ ਤੇ ਸਹੁਰਾ ਅੱਗੇ ਨਸ਼ਾ ਪੀਂਦਾ, ਮੈਂ ਐਸੇ ਐਸੇ ਘਰ ਵੇਖੇ ਜੀ। ਧੀ ਆਂਦੀ ਹੈ ਤੁਸਾਂ ਤੇ ਮੇਰੇ ਪਤੀ ਨੂੰ ਸਮਝਾਉਣਾ ਸੀ, ਉਲਟਾ ਕੰਮ ਹੋ ਰਿਹਾ, ਮੇਰਾ ਪਤੀ ਤੁਹਾਨੂੰ ਆਣ ਕੇ ਸਮਝਾਉਂਦਾ, ਬਾਪੂ ਜੀ ਹੁਣ ਹੀ ਬੰਦੇ ਬਣ ਜਾਓ। ਤੇ ਮੈਂ ਕਹਿੰਦਾ ਉਹ ਤੇ ਭਾਗਾਂ ਵਾਲੇ ਪਰਿਵਾਰ ਜਿਨ੍ਹਾਂ ਦੇ ਜਵਾਈ ਨੇਕ, ਜਿਨ੍ਹਾਂ ਨੂੰ ਕਈਆਂ ਘਰਾਂ 'ਚ ਮੈਂ ਵੇਖਿਆ ਪੁੱਤ ਨਸ਼ਾ ਨਹੀਂ ਕਰਦੇ ਤੇ ਬਾਪੂ ਨੂੰ ਵੋਟਾਂ ਵਾਲੇ ਦਿਨ 'ਚ ਚੁੱਕ ਕੇ ਲਿਆਉਣਾ ਪੈਂਦਾ ਕਿਸੇ ਦੇ ਘਰੋਂ। ਤੇ ਪਤਾ ਮੁੜ ਕੇ ਚੌਂਕਾਂ 'ਚ ਬਹਿ ਬਹਿ ਕੀ, sikhi ਦਾ ਤੇ ਬੇੜਾ ਹੀ ਗਰਕ ਹੋ ਗਿਆ ਭਾਊ। ਬੋਲੋ ਜੀ। ਇਹੋ ਜਿਹੇ ਬੰਦੇ ਮੁੜ ਕੇ ਜਿਆਦੀਆਂ ਕਿੱਲ ਕਿੱਲ ਕੇ ਗੱਲਾਂ ਕਰਦੇ। ਉਹਨਾਂ ਪੁੱਛਿਆ ਵੀ sikhi ਦਾ ਬੇੜਾ ਗਰਕ ਕੀਤਾ ਕਿਹਨੇ, ਤੁਸੀਂ sikhi ਤੋਂ ਬਾਹਰ ਜੇ, sikhi ਦਾ ਸਿਧਾਂਤ ਤੁਹਾਡੇ ਉੱਤੇ ਲਾਗੂ ਨਹੀਂ ਹੁੰਦਾ। ਮੈਨੂੰ ਕਦੀ ਕਦੀ ਲੱਗਦਾ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਰੂ ਦਾ ਉਸ ਟਾਈਮ ਸਾਥ ਨਹੀਂ ਸੀ ਦਿੱਤਾ, ਇਹ ਉਹ ਲੋਕ ਨੇ, ਉੱਦਾਂ ਹੀ ਤੁਰੀ ਆਉਂਦੀ ਹੈ ਵਿਚਾਰ, ਉਹੀ ਨੇ ਲੋਕ ਜਿਹੜੇ ਗੁਰੂ ਦੀ ਪਰਵਾਹ ਨਹੀਂ ਕਰਦੇ ਰਹੇ। ਇੱਥੇ ਨਾ ਸਤਿਗੁਰੂ ਭਲਾ ਭਾਇਆ, ਲਬ ਲੋਭ ਅਹੰਕਾਰ ਚੂਕਾ, ਸਤਿਗੁਰੂ ਭਲਾ ਭਾਇਆ। ਜਿਹਨੂੰ ਆਪਣਾ ਗੁਰੂ ਚੰਗਾ ਲੱਗਣ ਲੱਗ ਪਿਆ ਨਾ, ਉਹ ਆਪਣੀ ਜ਼ਿੰਦਗੀ 'ਚੋਂ ਆਹ ਚੀਜ਼ਾਂ ਤਿਆਗ ਦਿੰਦਾ। ਅੱਜ ਗੁਰੂ ਚੰਗਾ ਲੱਗਦਾ ਸਾਨੂੰ? ਅਸੀਂ ਤੇ ਪੁੱਤਰਾਂ ਧੀਆਂ ਦੇ ਵਿਆਹਾਂ ਤੇ ਗੁਰੂ ਲੈ ਕੇ ਆਉਂਦੇ ਹਾਂ, ਸਾਨੂੰ ਕਾਹਲ ਪਈ ਹੁੰਦੀ ਹੈ ਦਬਦਾ ਗੁਰਦੁਆਰੇ ਸਰੂਪ ਛੱਡ ਆਓ ਮਹਾਰਾਜ ਦਾ, ਤਾਂ ਕਿ ਮੁੜ ਕੇ ਆਪਣਾ ਕੰਮ ਕਰਨਾ ਸੀ। ਦੱਸ ਦਿਓ। ਤੇ ਦੇਹਧਾਰੀ ਬਾਬਾ ਅਜੇ ਤੇ ਉਹਦੇ ਲਾਗੇ ਬਹਿੰਦੇ ਆ। ਦੋ ਚੀਜ਼ਾਂ ਕੀਤੀਆਂ, ਜੇ ਲੀਡਰ ਆਇਆ ਤੇ ਉਹਦੇ ਵੀ ਲਾਗੇ ਬੈਠੇ, ਭੱਜ ਭੱਜ ਕੇ ਫੋਟੋਆਂ ਲਵਾਈਆਂ। ਲੀਡਰ ਆ ਜਾਏ ਨਾ, ਭੱਜ ਕੇ ਉਹਦੇ ਨਾਲ ਫੋਟੋ ਲਵਾਉਂਦੇ ਆ, ਤੇ ਆਪਣੇ ਘਰ 'ਚ ਡਰਾਇੰਗ ਰੂਮ 'ਚ ਫੋਟੋ ਲਾਉਂਦੇ ਵੀ ਵੱਡੀ ਕਰਕੇ ਫੋਟੋ ਲਾਉਣੀ, ਕੋਈ ਆਇਆ ਗਿਆ ਰਿਸ਼ਤੇਦਾਰ ਵੇਖੂਗਾ ਵੀ ਇਹਦੀ ਫਲਾਣੇ ਲੀਡਰ ਨਾਲ ਵੀ ਵਾਕਫੀ ਹੈਗੀ ਹੈ, ਤੇ ਜਾਂ ਕਿਸੇ ਬਾਬੇ ਦੇ ਨਾਲ ਫੋਟੋ ਲਵਾਉਣੀ। ਗੁਰੂ ਨਾਲ ਲਵਾਈ ਕਦੀ? ਗੁਰੂ ਦੇ ਸ਼ਬਦ ਦੀ ਤਸਵੀਰ ਲਾਈ? ਲੀਡਰ ਵੀ 5 ਸਾਲਾਂ ਬਾਅਦ ਚੇਂਜ ਹੋ ਜਾਣਾ ਹੈ। ਜਿਹਨੇ ਹੁਣ ਫੋਟੋ ਲਵਾਈ ਆ, ਮੁੜ ਕੇ 27 ਤੋਂ ਬਾਅਦ ਲਵਾ ਕੇ ਵੇਖਿਓ ਹੁਣ, ਉਹਨੂੰ ਗਲੀ ਦਾ ਬੰਦਾ ਵੀ ਨਹੀਂ ਜਾਣਦਾ ਹੁੰਦਾ ਮੁੜ ਕੇ। ਤੇ ਬਾਬੇ ਨਾਲ ਲਵਾ ਲਓ, ਬਾਬੇ ਦੀ ਵੀ ਤੂਤੀ ਉਦੋਂ ਤੱਕ ਬੋਲਦੀ ਜਦੋਂ ਤੱਕ ਪਰਦਾ ਪਿਆ, ਜਦੋਂ ਪਰਦਾ ਲਹਿ ਗਿਆ ਉਹ ਪਾਸਟਰ ਦੀ ਤਰ੍ਹਾਂ ਚੁੱਕ ਕੇ ਅਗਲੇ ਜੇਲ੍ਹ 'ਚ ਮਾਰਨਾ। ਪਰ ਇਹ ਜੁਗੋ ਜੁਗ ਅਟਲ ਹੈ, ਇਹ ਸੱਚੀ ਸਰਕਾਰ। ਸਮਝ ਆ ਗਈ? ਸਾਡੇ ਲੋਕ ਜਾਂ ਤੇ ਦੇਹਧਾਰੀਆਂ ਦੇ ਮਗਰ ਤੁਰੇ ਫਿਰਦੇ ਜਾਂ ਪੋਲੀਟੀਕਲ ਲੀਡਰਾਂ ਦੇ ਮਗਰ ਤੁਰੇ ਫਿਰਦੇ, ਸ਼ਬਦ ਵਾਲੇ ਬੰਨੇ ਤੇ ਆਏ ਹੀ ਨਹੀਂ। ਜਿੱਦਣ ਸਾਡੇ ਘਰਾਂ ਵਿੱਚ ਗੁਰਬਾਣੀ ਦੀ ਵਿਚਾਰ ਆ ਗਈ, ਗੁਰੂ ਦਾ ਸਿਧਾਂਤ ਆ ਗਿਆ, ਇੱਥੇ ਸ਼ਬਦ ਵਰਤੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ। ਜਿਹੜੇ ਦੇਵਤੇ ਮਨੁੱਖ ਨੇ ਨਾ, ਦੇਵਤਿਆਂ ਦੀ ਬਿਰਤੀ ਵਾਲੇ ਮਨੁੱਖ, ਭਲੇ ਮਨੁੱਖ, ਉਹ ਅੰਮ੍ਰਿਤ ਖੋਜਦੇ ਆ।
ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਗੁਰੂ ਨੇ ਕਿਰਪਾ ਕੀਤੀ, ਅੰਮ੍ਰਿਤ ਮਿਲ ਗਿਆ। ਜਿਹਦੇ ਘਰ ਵਿੱਚ ਚਾਰ ਜੀ ਇਕੱਠੇ ਬਹਿ ਕੇ ਰੋਟੀ ਖਾਂਦੇ ਆ, ਇਕੱਠੇ ਦੁੱਖ ਸੁੱਖ ਫੋਲਦੇ ਆ, ਕਿਸੇ ਦਾ ਨੁਕਸਾਨ ਨਹੀਂ ਕਰਦੇ, ਕਿਸੇ ਦਾ ਭਲਾ ਕਰਦੇ ਆ, ਪਰਿਵਾਰ 'ਚ ਬਹਿ ਕੇ ਕਿਸੇ ਲੋੜਵੰਦ ਦੀ ਹੈਲਪ ਕਰਨ ਦੀ ਪਲੈਨਿੰਗ ਕਰਦੇ ਆ ਵੀ ਆਪਾਂ ਸਮਾਜ ਵਿੱਚ ਕਿਸੇ ਦਾ ਭਲਾ ਕਿਵੇਂ ਕਰਨਾ, ਸਮਝ ਲਓ ਤੁਹਾਡੇ ਘਰ ਉੱਤੇ ਰੱਬ ਦੀ ਬੜੀ ਵੱਡੀ ਕਿਰਪਾ, ਤੁਹਾਡੇ ਘਰ ਉੱਤੇ ਪਰਮੇਸ਼ਰ ਦੀ ਅਪਾਰ ਬਖਸ਼ਿਸ਼ ਹੈ। ਜੇ ਘਰ ਦੇ ਚਾਰ ਜੀ ਰਲ ਕੇ ਇਹ ਚਰਚਾ ਕਰਨ ਵੀ ਆਪਾਂ ਕਿਸੇ ਦੀ ਹੈਲਪ ਕਿਵੇਂ ਕਰਨੀ ਆ, ਕਿਸੇ ਲੋੜਵੰਦ ਦੀ ਮਦਦ ਕਿਵੇਂ ਕਰਨੀ ਆ, ਅਸੀਂ ਸਮਾਜ ਵਿੱਚ ਚੰਗਾ ਕੰਮ ਕਿਵੇਂ ਕਰਨਾ ਹੈ, ਤੇ ਸਮਝ ਲਓ ਸਾਡੇ ਘਰ ਉੱਤੇ ਬੜੀ ਪਰਮੇਸ਼ਰ ਦੀ ਕਿਰਪਾ ਹੈ। ਜੇ ਆਪਣੇ ਘਰ ਦੇ ਵਿੱਚ ਚਾਰ ਜੀ ਰਲ ਕੇ ਸਤਿਗੁਰ ਦੀ ਬਾਣੀ ਪੜ੍ਹਦੇ ਆ, ਕੋਈ ਗੁਰਬਾਣੀ ਦਾ ਕੀਰਤਨ ਕਰਦੇ ਆ। ਅੱਜ ਬੜੇ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਕੀਰਤਨ ਕਰਦੇ ਆ, ਜਿਨ੍ਹਾਂ ਦੇ ਬੱਚੇ ਗੁਰਮਤਿ ਨਾਲ ਜੁੜੇ ਹੋਏ ਨੇ। ਸਾਡੀ ਤਾਂ ਤਸਵੀਰ ਇਦਾਂ ਦੀ ਬਿਆਨ ਕਰਤੀ, ਜੇ ਸਾਡਾ ਕੋਈ ਬੱਚਾ ਸਾਬਤ ਸੂਰਤ ਹੋ ਕੇ ਸਿਰ ਤੇ ਪੱਗ ਬੰਨ੍ਹਦਾ ਨਾ, ਉਹਨੂੰ ਗਿਆਨੀ ਕਹਿ ਕੇ ਬੁਲਾਉਂਦੇ, ਉਹਨੂੰ ਅਸਲ ਤੇ ਟੀਚਰ ਕਰਦੇ ਆ, ਇਹ ਸਾਡੇ ਘਰ 'ਚ ਬਾਬਾ ਜੀ ਆ। ਤੁਸੀਂ ਸਾਰੇ ਬਾਬਾ ਜੀ ਕਿਉਂ ਨਹੀਂ ਬਣਦੇ ਬਈ? ਤੁਸੀਂ ਸਾਰੇ ਗਿਆਨੀ ਕਿਉਂ ਨਹੀਂ ਬਣਦੇ? ਗਿਆਨੀ ਹੋਣਾ ਕੋਈ ਮਾੜੀ ਗੱਲ ਹੈ? ਕੋਈ ਮੰਨ ਲਓ ਆਪਣੇ ਸਿਰ ਦੇ ਉੱਤੇ ਸੋਹਣੀ ਦਸਤਾਰ ਸਜਾਉਂਦਾ ਵਾ, ਕੇਸ ਰੱਖਦਾ ਵਾ, ਸਭ ਇਹ ਤੇ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ। ਮੈਂ ਤੇ ਪਹਿਲਾਂ ਕਹਿ